ਅੱਜ ਮੀਂਹ ਬਹੁਤ ਪਿਆ ਅਤੇ ਬਹੁਤੇ ਕਿਸਾਨਾਂ ਦਾ ਤਾਂ ਨੁਕਸਾਨ ਕੀਤਾ ਹੈ ਤੇ ਬਹੁਤਿਆਂ ਦਾ ਇਸ ਮੀਂਹ ਨੇ ਫਾਇਦਾ ਕੀਤਾ, ਕਿਉਂਕਿ 2 ਕੁ ਦਿਨ ਪਹਿਲਾਂ ਮੀਂਹ ਪਿਆ ਸੀ ਇੱਥੇ ਸਾਡੇ ਘੁੰਮਣ ਖੁਰਦ ਮੌੜ ਮੰਡੀ ਏਰੀਏ 'ਚ, ਬਠਿੰਡਾ ਜ਼ਿਲ੍ਹਾ ਤੇ ਮਾਨਸਾ ਤੋਂ 20 ਕੁ ਕਿਲੋਮੀਟਰ ਦੂਰ ਤੇ। ਇੱਥੇ ਹੁਣ ਮੂੰਗੀਆਂ ਮਾਂਗੀਆਂ ਦਾ ਤਾਂ ਬਹੁਤ ਨੁਕਸਾਨ ਵਾਲਾ ਕੰਮ ਵੀ ਆ ਹਜੇ। ਖੈਰ ਠੀਕ ਹੈ, ਕੋਈ ਐਡੀ ਨੁਕਸਾਨਦੇਹ ਵੀ ਨਹੀਂ ਗੱਲ, ਪਰ ਜਿਹੜੇ ਵਾਹਣਾਂ 'ਚ ਪਾਣੀ ਜਾਂਦਾ ਹੈਗਾ, ਠੀਕ ਆ, ਕਿਸੇ ਵਾਹਣ ਦਾ ਪਾਣੀ ਨਿਕਲ ਕੇ ਜਾਂਦਾ, ਉਹਨੂੰ ਨੁਕਸਾਨ ਪਹੁੰਚੂਗਾ, ਕਿਉਂਕਿ ਇਹ 2 ਦਿਨ ਪਾਣੀ ਜਾਈ ਜਾਣਾ ਉਹਨਾਂ ਦੇ, ਜਿਹੜੇ ਵਾਹਣਾਂ 'ਚ ਨਿਕਲਦਾ ਨਾ ਪਾਣੀ ਹੋਰ ਵਾਹਣਾਂ ਦਾ, ਉੱਚਿਆਂ ਦਾ, ਨੀਵੇਂ ਥਾਵਾਂ 'ਚ ਜਾਂਦਾ ਹੈ, ਉਹਨਾਂ ਨੂੰ ਨੁਕਸਾਨ ਹੋ ਜਾਂਦਾ। ਪਰ ਜੇਕਰ ਦੇਖਿਆ ਜਾਵੇ, ਜਿਹੜੇ ਪਾਣੀ ਜਿਹਦੇ ਵਿੱਚ ਵਾਹਣਾਂ ਦੇ ਵਿੱਚ ਹੀ ਰੁਕ ਜੂਗਾ, ਉਹਦੇ 'ਚ ਫਾਇਦਾ ਹੈ। ਪਾਣੀ ਬਹੁਤ ਹੈ, ਬਿਜਲੀ ਦਾ ਵੀ ਫਾਇਦਾ ਹੈ, ਬਹੁਤ ਫਾਇਦੇ ਹੁੰਦੇ ਆ ਮੀਂਹ ਦੇ ਤਾਂ। ਉਹ ਤਾਂ ਪਾਣੀ ਆਪਣਾ ਧਰਤੀ ਵਾਲਾ ਹੁੰਦਾ ਹੀ ਨਹੀਂ ਜਿਹੜਾ ਇਹ ਪਾਣੀ ਹੈ। ਇਹ ਤਾਂ ਫਸਲ ਲਈ ਰੇਹਾਂ ਸਪਰੇਹਾਂ ਸਭ ਕੁਝ ਵਿੱਚ ਹੀ ਹੈ, ਸਾਰੇ ਕਾਸੇ ਦਾ ਫਾਇਦਾ। ਇਹਦੇ ਵਿੱਚ ਬੰਜੜ ਵਾਹਣਾਂ 'ਚ ਪਾਣੀ ਖੜ੍ਹਾਤਾ, 5-5, 6-6 ਉਂਗਲਾਂ ਵੱਟਾਂ ਤੱਕ ਪਾਣੀ, ਝੋਨਾ ਵੱਟਾਂ ਦੇ ਉੱਪਰ ਦੀ ਕਰਤਾ, ਜਿਹੜੇ ਵਾਹਣ ਵਿੱਚੋਂ ਨਿਕਲਿਆ ਨਹੀਂ ਪਾਣੀ, ਝੋਨਾ ਵੱਟਾਂ ਦੇ ਉੱਤੋਂ ਦੀ ਕੱਢਤਾ ਪਾਣੀ।